ਨੀਰੂ ਮੈਮ ਵੀ ਫਿਲਹਾਲ ਇੰਡੀਆ 'ਚ ਨੇ, ਉਹ ਵੀ ਆਪਣੀ ਫਿਲਮ ਦੀ ਪ੍ਰਮੋਸ਼ਨ ਕਰ ਰਹੇ ਨੇ, ਇੱਧਰ ਤੁਸੀਂ ਵੀ ਪ੍ਰਮੋਸ਼ਨ ਕਰ ਰਹੇ ਹੋ, ਤਾਂ ਇਦਾਂ ਦਾ ਕੁਝ ਹੋਇਆ ਕਿ ਅਹ, ਚਲੋ ਇੱਕ ਮੁਲਾਕਾਤ ਕਰਦੇ ਆ, ਮਿਲਦੇ ਆ, ਰੀਯੂਨੀਅਨ ਕਰਦੇ ਆ?
ਨਹੀਂ, ਹੋ ਨਹੀਂ ਸਕਿਆ, ਪਰ ਨੀਰੂ ਮੈਮ ਤਾਂ ਲੱਗੇ ਹੋਏ ਨੇ, ਉਹ ਤਾਂ ਜਣੀ ਉਹਨਾਂ ਦੇ ਤਾਂ ਮਹੀਨੇ 'ਚ ਚਾਰ ਆ ਜਾਂਦੀਆਂ ਨੇ ਤੇ ਸਾਰੀ ਬੈਕ ਟੂ ਬੈਕ ਹਿੱਟਸ ਦਿੰਦੇ ਨੇ ਉਹ, ਤੇ ਖੁਸ਼ੀ ਬਹੁਤ ਹੁੰਦੀ ਹੈ ਵੀ ਮੈਂ ਸਟਾਰਟਿੰਗ ਦੇ ਵਿੱਚ ਉਹਨਾਂ ਨਾਲ ਫਿਲਮਾਂ ਕੀਤੀਆਂ ਤੇ ਬਹੁਤ ਖੁਸ਼ੀ ਹੁੰਦੀ ਹੈ।
ਹੂੰ। ਹਾਂਜੀ। ਹੂੰ।
ਉਹਨਾਂ ਦਾ ਉਹ ਅਹ, ਕੰਮ ਵੀ ਬਹੁਤ ਚੰਗਾ ਕਰਦੇ ਨੇ ਹਰ ਫਿਲਮ ਦੇ ਵਿੱਚ, ਬਹੁਤ ਇੱਕ ਉਹ ਡਿਸਪਲਿਨਡ ਬਹੁਤ ਹੈਗੇ ਨੇ ਤੇ ਮਿਹਨਤ ਬਹੁਤ ਕਰਦੇ ਨੇ, ਡੇ ਨਾਈਟ ਲੱਗੇ ਰਹਿੰਦੇ ਨੇ।
ਹਾਂਜੀ।
ਉਹਦੇ ਲਈ ਵੀ ਜਾਣੀ ਇੱਕ ਡਿਫਰੈਂਟ ਟਾਈਪ ਦਾ ਜਿਗਰਾ ਚਾਹੀਦਾ ਹੈ ਵੀ ਬੰਦਾ ਲੱਗਿਆ ਰਹੇ। ਉਹ ਅਹ, ਇਹੋ ਜਿਹੀ ਐਕਟਰ ਹੈ ਕਿ ਕਦੇ ਘਰੇ ਨਹੀਂ ਬਹਿੰਦੀ, ਉਹ ਲੱਗੀ ਰਹਿੰਦੀ ਹੈ, travelling world wide, doing working, doing films. Very good, ਬਹੁਤ ਵਧੀਆ ਹੈ ਐਂਡ it feels great.
ਅੱਛਾ, ਇਹ ਇਹ ਜੋੜੀ ਨੂੰ ਅਸੀਂ ਦੁਬਾਰਾ ਸਕਰੀਨ ਤੇ ਵੇਖਾਂਗੇ?
ਵਧੀਆ ਕਹਾਣੀ ਆਊਗੀ ਤਾਂ ਜ਼ਰੂਰ।
ਜੀ।
I would love to work with Neeru. ਮੇਰੇ ਲਈ ਤਾਂ ਬਹੁਤ ਕਮਾਲ ਦੀ ਬਾਕਮਾਲ actress Neeru is a.